ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਪਡੇਟ ਦੇਣੀ ਹੈ ਜੀ ਤੁਹਾਨੂੰ ਅੱਜ ਰਾਤ ਦੇ ਮੌਸਮ ਦੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ ਅੱਜ ਰਾਤ ਨੂੰ, ਅੱਜ ਦੇਖਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਆਥਣ ਦੇ 4 ਵੱਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੱਛਮੀ ਸਿਸਟਮ ਇੱਕ ਵਾਰ ਮੁੜ ਤੋਂ ਜ਼ੋਰ ਫੜੇਗਾ ਅਤੇ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਅਤੇ ਗੜੇਮਾਰ ਦੇ ਚਾਂਸ ਹੋਣਗੇ। ਸੋ ਇਸ ਵੇਲੇ ਲਗਭਗ 4:15 ਦਾ ਟਾਈਮ ਹੋ ਰਿਹਾ ਅਤੇ ਪੰਜਾਬ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੈ। ਪੱਛਮੀ ਮਾਲਵੇ ਤੋਂ ਲੈ ਕੇ ਕੇਂਦਰੀ ਮਾਲਵੇ ਤੱਕ ਇਸ ਵੇਲੇ ਕਿਤੇ ਕਿਤੇ ਟੁੱਟਵੇਂ ਤੌਰ 'ਤੇ ਜਿਹੜੇ ਆ ਛਰਾਟੇ ਲੱਗ ਰਹੇ ਨੇ, ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਕਿਤੇ ਹਲਕੇ। ਇਸ ਵੇਲੇ ਜਗਰਾਉਂ, ਲੁਧਿਆਣਾ ਦੇ ਖਾਸ ਕਰ ਪੱਛਮੀ ਭਾਗਾਂ ਦੇ ਵਿੱਚ, ਜਗਰਾਉਂ, ਰਾਏਕੋਟ, ਇਹਨਾਂ ਭਾਗਾਂ ਦੇ ਵਿੱਚ ਤਗੜੀ ਗੜੇਮਾਰ ਹੋ ਰਹੀ ਹੈ ਅਤੇ ਕੁਛ ਭਾਗਾਂ ਦੇ ਵਿੱਚ ਤਗੜੇ ਛਰਾਟੇ ਲੱਗ ਰਹੇ ਨੇ। ਇਸ ਲਈ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤਾਂ ਦੇਖ ਸਕਦੇ ਹਾਂ ਕਿ ਬੱਦਲ ਜਿਹੜਾ ਬਣਿਆ ਹੋਇਆ ਲੁਧਿਆਣਾ ਪਲੱਸ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਿਹੜੇ ਅਗਲੇ ਘੰਟੇ ਦੋ ਘੰਟੇ ਤੱਕ ਪ੍ਰਭਾਵਿਤ ਕਰ ਸਕਦਾ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਭਾਗਾਂ ਨੂੰ ਕਿਤੇ ਨਾ ਕਿਤੇ ਹਨੇਰੀ ਦੇ ਨਾਲ ਜਿਹੜੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਪਹੁੰਚਣਗੇ। ਦੂਜੇ ਪਾਸੇ ਸ਼੍ਰੀ ਗੰਗਾ ਨਗਰ ਵੱਲ ਮੁੜ ਤੋਂ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਜਿਹੜੇ ਕਿ ਆਉਂਦੇ ਘੰਟਿਆਂ ਦੇ ਵਿੱਚ ਪੱਛਮੀ ਮਾਲਵੇ, ਖਾਸ ਕਰ ਦੱਖਣੀ ਮਾਲਵੇ ਦੇ ਜ਼ਿਲ੍ਹਿਆਂ ਨੂੰ ਕਵਰ ਕਰ ਸਕਦੇ ਨੇ। ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਪਹੁੰਚਣਗੇ। ਦੂਜੇ ਪਾਸੇ ਲਹਿੰਦੇ ਵਾਲੇ ਪਾਸੇ ਬੱਦਲ ਬਣ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਗੁਰਦਾਸਪੁਰ ਜ਼ਿਲ੍ਹਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਟੁੱਟਵੇਂ ਛਰਾਟੇ ਰੂਪ ਦੇ ਵਿੱਚ ਵੇਖਣ ਨੂੰ ਮਿਲਣਗੇ। ਸੋ ਅੱਜ ਰਾਤ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਲਗਭਗ ਸਮਾਪਤੀ 'ਤੇ ਹੋਏਗਾ ਇਹ ਸਿਸਟਮ। ਉਸ ਤੋਂ ਬਾਅਦ ਕੱਲ੍ਹ ਫਿਰ ਤੋਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗੇਗੀ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਮੁੜ ਤੋਂ ਬਣਨਗੇ, ਜਿਹੜੇ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦਰਜ ਕਰਾਉਣਗੇ। ਸੋ ਇਹਦੇ ਪੰਜਾਬ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰਦੇ ਹਾਂ ਹਰਿਆਣਾ, ਰਾਜਸਥਾਨ, ਹਰਿਆਣਾ ਦੇ ਵਿੱਚ ਫਿਲਹਾਲ ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ ਬੱਦਲ ਬਣ ਰਹੇ ਨੇ। ਜੇਕਰ ਇਹ ਐਕਟਿਵ ਹੁੰਦੇ ਨੇ ਤੇ ਹਰਿਆਣਾ ਦੇ ਕੇਂਦਰੀ ਜ਼ਿਲ੍ਹਿਆਂ ਤੱਕ, ਯਾਨੀ ਕਿ ਪੱਛਮੀ ਜ਼ਿਲ੍ਹਿਆਂ ਤੋਂ ਲੈ ਕੇ ਸਰਸਾ, ਫਤਿਹਾਬਾਦ, ਭਿਵਾਨੀ, ਰੋਹਤਕ, ਜੀਂਦ, ਸਰਸਾ, ਫਤਿਹਾਬਾਦ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਜਿਹੜੇ ਕਰ ਬਣਨਗੇ, ਜੇਕਰ ਇਹ ਬੱਦਲ ਫੈਲਦੇ ਨੇ, ਤੇ ਇਹਨਾਂ ਦੀ ਅਪਡੇਟ ਹੈ ਜਿਹੜੀ ਤੁਹਾਨੂੰ ਲਿਖਤੀ ਪੋਸਟ ਰਾਹੀਂ ਸਾਂਝੀ ਕਰ ਦਿੱਤੀ ਜਾਵੇਗੀ। ਫਿਲਹਾਲ ਆਉਂਦੇ 3-4 ਘੰਟੇ ਪੰਜਾਬ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੈ ਤੇ ਸ਼੍ਰੀ ਗੰਗਾ ਨਗਰ ਦੇ ਲਾਗੇ ਬੱਦਲ ਬਣ ਰਿਹਾ, ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹਨਾਂ ਭਾਗਾਂ ਦੇ ਵਿੱਚ ਤੇ ਪੰਜਾਬ ਦੇ ਦੱਖਣੀ ਪੱਛਮੀ ਮਾਲਵੇ ਦੇ ਵਿੱਚ ਮੀਂਹ ਦਰਜ ਹੋਣ ਦੀ ਪੂਰੀ ਉਮੀਦ ਜਿਹੜੀ ਆ ਬਣ ਚੁੱਕੀ ਹੈ। ਧੰਨਵਾਦ।